ਸਤਿਨਾਮ ਵਾਹਿਗੁਰੂ ਜੀ ਕਾ Khalsa Waheguru ji ਕੀ ਫਤਿਹ। ਸੋ ਅੱਜ ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਅੱਜ ਜਿਹੜੇ ਲੰਗਰ ਦੇ ਦਰਸ਼ਨ ਕਰਾਏ ਜਾਣ। ਸੋ ਅੱਜ ਦਾ ਜਿਹੜਾ ਲੰਗਰ ਹੈ ਉਹ ਬਾਈ ਸਤਿੰਦਰ ਪਰ ਕੇਲੇ ਵੀ ਮੰਗਾ ਲਓ। ਅੱਜ ਦਾ ਇੱਧਰ ਜਿਹੜਾ ਲੰਗਰ ਹੈ ਉਹ ਪ੍ਰੋਟੀਨ ਪਹਿਲਾਂ ਥੋੜ੍ਹਾ ਥੋੜ੍ਹਾ ਰੱਖਿਓ, ਬੱਚੇ ਛੱਡਣ ਨਾ, ਜ਼ਿਆਦਾ ਹੈ ਮੇਰੇ ਹਿਸਾਬ ਨਾਲ। ਤੇ ਅੱਜ ਉਹ ਭਾਈ ਸਾਹਿਬ ਜਿਨ੍ਹਾਂ ਨੇ ਲੰਗਰ ਲਾਇਆ ਉਹਨਾਂ ਦਾ ਦਰਸ਼ਨ ਕਰਾਈਏ। ਤੁਹਾਡਾ ਨਾਮ ਕੀ ਦੱਸਿਆ ਯਾਰ? ਨਾਮ ਸਿੰਘ ਅਵਤਾਰ ਸਿੰਘ ਜੀ। ਬਹੁਤ ਹੀ ਪਿਆਰੀ ਰੂਹ ਨੇ, ਬੱਚੇ ਇਹਨਾਂ ਦੇ ਪੜ੍ਹਦੇ ਵੀ ਆ। ਇਹਨਾਂ ਦੇ ਮਨ ਦੇ ਵਿੱਚ ਵੀ ਸ਼ਰਧਾ ਆਈ ਤਾਂ ਇਹਨਾਂ ਨੇ ਜਿਹੜਾ ਅੱਜ ਫਰੂਟ ਦਾ ਜਿਹੜਾ ਲੰਗਰ ਹੈ ਉਹ ਸਾਰੇ ਬੱਚਿਆਂ ਨੂੰ ਲਾਇਆ, ਜਿਵੇਂ ਹਰ ਇੱਕ ਐਤਵਾਰ ਨੂੰ ਲਾਉਂਦੇ ਆ। ਆਪਣੇ ਆਪ ਗੁਰੂ ਪਾਤਸ਼ਾਹ ਹਰੇਕ ਦੇ ਮਨ 'ਚ ਸ਼ਰਧਾ ਪਾਉਂਦੇ ਆ ਅਤੇ ਜਿਹੜਾ ਦਿਲੋਂ ਕਹਿੰਦਾ ਹੈ, ਦਿਲੋਂ ਲਿਆਂਦਾ ਅਤੇ ਉਹ ਅਸੀਂ ਉਹਨਾਂ ਦੇ ਕਹਿਣ 'ਤੇ ਲੰਗਰ ਲਾਈਦਾ। ਅਤੇ ਅੱਜ ਦਾ ਜਿਹੜਾ ਲੰਗਰ ਹੈ ਉਹ ਚਾਰ ਪੰਜ ਤਰ੍ਹਾਂ ਦੇ ਜਿਹੜੇ ਫਰੂਟ ਹੈ ਉਹਨਾਂ ਦਾ ਲੰਗਰ ਜਿਹੜਾ ਅੱਜ ਬੱਚੇ ਛਕ ਰਹੇ ਆ। ਆਜੋ ਕੈਮਰਾਮੈਨ ਹੋਰ ਸਾਨੂੰ ਜਿਹੜੇ ਦਰਸ਼ਨ ਕਰਾਉਂਦੇ ਆ। ਅਤੇ ਇੱਧਰ ਸਾਡੇ ਉਸਤਾਦ ਜੀ ਵੱਲ ਉਸਤਾਦ ਜੀ ਬੈਠੇ ਆ, ਸਤਿੰਦਰਪਾਲ ਜੀ ਬੈਠੇ ਆ ਅਤੇ ਉਹ ਵੀ ਵੇਟ ਕਰ ਰਹੇ ਆ। ਬਾਈ ਉੱਧਰ ਉਸਤਾਦਾਂ ਵੱਲ ਵੀ ਚਲੇ ਜਾਇਓ। ਅਤੇ ਇਹ ਸਾਡੇ ਬੱਚੇ, ਕਿਸੇ ਨੇ ਡੇਗਣਾ ਨਹੀਂ ਥੱਲੇ, ਧਿਆਨ ਨਾਲ ਸਾਰਿਆਂ ਨੇ ਛਕਣਾ। ਸੋ ਬੱਚੇ ਆ ਜਿਹੜੇ ਇਹ ਫਰੂਟਾਂ ਦਾ ਆਨੰਦ ਮਾਣ ਰਹੇ, ਕਿਉਂਕਿ ਜਿਹੜਾ ਗੱਤਕਾ ਜਦੋਂ ਸਿੱਖਦੇ ਆ ਦੋ ਘੰਟੇ ਦੇ ਵਿੱਚ ਬਹੁਤ ਜਿਹੜਾ ਬੱਚਿਆਂ ਦਾ ਜ਼ੋਰ ਲੱਗਦਾ ਅਤੇ ਉਹ ਜਿਹੜਾ ਫਿਰ ਜਿਹੜੇ ਕੁਛ ਨਾ ਕੁਛ ਬੱਚਿਆਂ ਨੂੰ ਜਿਹੜਾ ਖਾਣ ਪੀਣ ਵਾਸਤੇ ਚਾਹੀਦਾ। ਕੇਲੇ ਮੰਗਾ ਲਏ? ਕੇਲੇ
ਨਾ ਲਿਆਉਣੇ।
ਅੱਛਾ ਸਤਿੰਦਰਪਾਲ ਕੇਲੇ ਮੰਗਾਇਓ ਕੇਲੇ।
ਆ ਮੁੰਡਾ
ਇਹ ਤਾਂ ਯਾਰ ਖਾਣ ਲੱਗ ਗਏ, ਚੱਲ ਫਿਰ ਜਾਂਦੇ ਆ ਆਪਣਾ ਇੱਧਰ ਕਰੀ। ਸੋ ਅਸੀਂ ਭਾਈ ਅਵਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਗਮ ਪੁੱਤ ਕੇਲੇ ਲੈ ਕੇ ਆਓ ਉੱਧਰੋਂ ਚੱਕ ਕੇ। ਅਤੇ ਭਾਈ ਅਵਤਾਰ ਸਿੰਘ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਹੋਰ ਵੀ ਜਿਹੜੇ ਗੁਰਮੁਖ ਪਿਆਰੇ ਆ, ਜਿਹੜੇ ਗੁਰਸਿੱਖੀ ਨੂੰ ਪਿਆਰ ਕਰਦੇ ਆ, ਗੁਰਮਤਿ ਨੂੰ ਪਿਆਰ ਕਰਦੇ ਆ, ਜਿਹੜੇ ਇਹ ਦਿਲੋਂ ਫੀਲ ਕਰਦੇ ਆ ਕਿ ਅੱਜ ਆਹ ਚੀਜ਼ਾਂ ਦੀ ਬਹੁਤ ਲੋੜ ਹੈ ਵੀ ਜਿਹੜੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਹੋਈ ਜਿਹੜੀ ਗੱਤਕੇ ਦੀ ਖੇਡ ਹੈ ਬਈ ਉਹਨੂੰ ਵੰਡਿਆ ਜਾਵੇ, ਜਾਂ ਗੁਰਸਿੱਖੀ ਮਾਂ ਬੋਲੀ ਪੰਜਾਬੀ ਹੈ, ਸੰਥਿਆ ਹੈ, ਹਾਰਮੋਨੀਅਮ ਨਾਲ ਤਬਲੇ ਰਾਹੀਂ ਜਿਹੜੇ ਰੱਬ ਦੇ ਗੁਣ ਬੱਚੇ ਗਾਣ ਤਾਂ ਕਿ ਜਿਹੜੇ ਨਸ਼ਿਆਂ ਤੋਂ ਬਚਣ। ਜਿਹੜੇ ਚਾਹੁੰਦੇ ਆ ਉਹ ਇਸ ਤਰ੍ਹਾਂ ਸਹਿਯੋਗ ਦੇ ਕੇ ਜਿਹੜੀ ਆਪਣੀ ਕਿਰਤ ਕਮਾਈ ਨੂੰ ਸਫਲਾ ਕਰ ਸਕਦੇ ਹੋ। ਕਿਵੇਂ ਬਾਈ? ਲੰਗਰ ਲਾ ਕੇ, ਕਿਉਂਕਿ ਗੁਰਮਤਿ ਦੀ ਸੇਧ ਲੈ ਰਹੇ ਜਿਹੜੇ ਬੱਚੇ, ਤਾਂ ਮਾਪੇ ਅੱਜ ਕੱਲ੍ਹ ਬਹੁਤ ਕਰ ਰਹੇ ਆ ਵੀ ਜਿਨ੍ਹਾਂ ਦਾ ਬੱਚਿਆਂ ਦਾ ਜਨਮ ਦਿਨ ਹੁੰਦਾ, ਉਹ ਸਾਡੀ ਅਕੈਡਮੀ ਆ ਕੇ ਮਨਾਉਂਦੇ ਆ ਅਤੇ ਉਹ ਕਿਤੇ ਉਹਨਾਂ ਦੀ ਆਤਮਾ ਰੂਹ ਖੁਸ਼ ਹੁੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਦਾ ਜਿਹੜਾ ਜਨਮ ਦਿਨ ਆ ਉਹ ਸਹੀ ਤਰੀਕੇ ਨਾਲ ਮਨਾਇਆ। ਸੋ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।